ਬੰਦਾ ਨਹੀਂ ਸੀ ਵੀ ਜਿਹੜਾ ਬੰਦਾ ਪਿੰਡ ਜਾ ਕੇ ਵੇਖ ਵੇਖ ਆਉਂਦਾ ਸ਼ਮਸ਼ਾਨ ਘਾਟ ਜਾ ਕੇ?
ਕੋਈ ਵੀ ਨਹੀਂ ਗਿਆ ਜੀ। ਨਾ।
ਇੱਕ ਦੋ ਵਾਰੀ ਗਏ ਆ ਬੰਦੇ ਪਿੰਡੋਂ ਇੱਕ ਦੋ ਵਾਰੀ ਪਿੰਡੋਂ ਬੰਦੇ ਗਏ ਆ ਮੁੰਡੇ ਆਪਣੇ, ਉਹ ਭੱਜ ਆਉਂਦਾ ਰਿਹਾ।
ਹੈ? ਕਿਵੇਂ? ਹਾਂ ਹਾਂ
ਜੇ ਉਹ ਐਂ ਦੀ ਜਾਂਦੇ ਸੀ ਤੇ ਐਂ ਦੀ ਨਿਕਲ ਆਉਂਦਾ ਸੀ, ਜੇ ਐਂ ਦੀ ਜਾਂਦੇ ਸੀ ਤੇ ਉਧਰ ਦੀ ਨਿਕਲ ਆਉਂਦਾ ਸੀਗਾ।
ਹੂੰ ਹੂੰ ਹੂੰ
ਉਹਨੇ ਮੈਨੂੰ ਖੁਦ ਨੇ ਆਪ ਨੂੰ ਦੱਸਿਆ।
ਬਿਲਕੁਲ, ਇਹ ਬੜਾ ਅਜੀਬ ਕਿਸਮ ਦੀ ਕਹਾਣੀ ਆ। ਜਿਵੇਂ ਦੱਸਦੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਰਾਤ ਨੂੰ ਅੱਗ ਮੱਚਦੀ ਸੀ, ਸ਼ਿਲਾ ਕੱਢਦੇ ਸੀ, ਦੱਸਦੇ ਕੋਈ ਇਹੋ ਜਿਹਾ ਸ਼ਬਦ ਇਹਨਾਂ ਨੇ ਵਰਤਿਆ। ਪਰ ਅਸੀਂ ਵਹਿਮ ਭਰਮ ਫੈਲਾਉਣ ਦੇ ਲਈ ਇਹ ਵੀਡੀਓ ਨਹੀਂ ਬਣਾ ਰਹੇ। ਅਸੀਂ ਇਸ ਪੂਰੀ ਕਹਾਣੀ ਦੀ ਤਹਿ ਤੱਕ ਜਾਣ ਲਈ, ਸੱਚਾਈ ਸਾਹਮਣੇ ਲਿਆਉਣ ਦੇ ਲਈ ਅਸੀਂ ਇਹ ਵੀਡੀਓ ਨੂੰ ਰਿਕਾਰਡ ਕਰ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ ਇਸ ਨੂੰ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਇਸ ਗੱਲ ਨੂੰ ਵੀ ਇਹ ਮਸਲਾ ਦਰਅਸਲ ਹੈ ਕੀ, ਕਿਉਂ ਉਹ ਕਿਸੇ ਹੋਰ ਦੀ ਡੈੱਡ ਬੋਡੀ ਦੇ ਫੁੱਲ ਲੈ ਕੇ ਆਇਆ ਚੱਕ ਕੇ। ਅਗਰ ਉਹ ਜਿਸ ਦੇ ਉੱਪਰ ਇਹਨਾਂ ਨੂੰ ਸ਼ੱਕ ਆ, ਅਗਰ ਉਹ ਨਹੀਂ ਲੈ ਕੇ ਆਇਆ ਤਾਂ ਜਾਂਚ ਹੋਣੀ ਚਾਹੀਦੀ ਆ ਵੀ ਫੁੱਲ ਗਏ ਕਿੱਥੇ, ਉਹ ਫੁੱਲ ਕੌਣ ਲੈ ਗਿਆ, ਕਿਉਂਕਿ ਇਸ ਤਰ੍ਹਾਂ ਦਾ।